ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 15 ਅਪ੍ਰੈਲ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 10 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ ਤੇ ਗੱਲ ਕਰੀਏ ਜੀ ਅੱਜ ਦੇ ਮੌਸਮ ਦੀ, ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਦੀ ਗੱਲ ਕਰੀਏ ਜੀ, ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਹੈ। ਸਵੇਰ ਤੋਂ ਜਿਹੜੀ ਹੈ ਤਿੱਖੀ ਧੁੱਪ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਚੜ੍ਹੀ ਹੋਈ ਹੈ। ਕੋਈ ਕਿਸਮ ਦੀ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦੀ ਬੱਦਲਵਾਈ ਨਹੀਂ ਜੀ। ਤੇ ਅੱਜ ਦਿਨ ਜਿਹੜੇ ਦੇਰ ਸ਼ਾਮ ਤੱਕ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਰਹੇਗਾ। ਹਲਕੀ ਟੁੱਟਵੀਂ ਜਿਹੀ ਬੱਦਲਵਾਈ ਜਿਹੜੀ ਹੈ, ਹਲਕੇ ਫੁਲਕੇ ਜਿਹੇ ਬੱਦਲ ਲੰਘਦੇ ਰਹਿਣਗੇ। ਤਾਪਮਾਨ ਦੀ ਗੱਲ ਕਰੀਏ ਜੀ, 34-35 ਡਿਗਰੀ ਤੱਕ ਟੈਂਪਰੇਚਰ ਹੈ ਜਿਹੜਾ ਅਗਲੇ 48 ਘੰਟਿਆਂ ਤੱਕ ਜਿਹੜਾ ਜਾ ਸਕਦਾ ਹੈਗਾ ਤੇ ਗਰਮੀ ਦਾ ਦੌਰ ਹੈ ਜਿਹੜਾ ਚੱਲਦਾ ਪਿਆ ਸ਼ੁਰੂ ਹੋ ਚੁੱਕਿਆ। ਤੇ ਉੱਥੇ ਹੀ ਜੇਕਰ ਦੂਜੇ ਪਾਸੇ ਗੱਲ ਕਰੀਏ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹਦੇ 'ਤੇ ਤੁਹਾਡੀ ਜਿਹੜੀ ਹੈ ਤੁਹਾਡੇ ਨਾਲ ਸਾਂਝੇ ਕਰਾਂਗੇ। 10 ਤਰੀਕ ਤੱਕ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਆਉਂਦੇ 6-7 ਦਿਨਾਂ ਤੱਕ, ਹਾਲਾਂਕਿ 10, 11, 12 ਤਰੀਕ ਤੱਕ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੈ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ ਹੈਗੇ। ਇੱਥੇ ਹੀ ਹੁਣ ਜੇਕਰ ਇਹ ਗੱਲ ਕਰੀਏ ਜੀ, ਇੱਕ ਤਾਜ਼ਾ ਪੱਛਮੀ ਸਿਸਟਮ ਜਿਹੜਾ ਕਿ ਦਸਤਕ ਦਊਗਾ 13 ਅਪ੍ਰੈਲ ਨੂੰ। 13, 14, 15 ਔਰ 16, 3-4 ਦਿਨ ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੂਗਾ। ਪੰਜਾਬ ਹਰਿਆਣਾ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹਾਂ ਦਾ ਇੱਕ ਤਗੜਾ ਸਪੈਲ ਹੈ ਜਿਹੜਾ ਦੁਬਾਰਾ ਵੇਖਣ ਨੂੰ ਮਿਲ ਸਕਦਾ ਹੈਗਾ। ਗੜੇਮਾਰੀ ਇਹ ਸਿਸਟਮ ਦੇ ਸਕਦਾ ਜੀ, ਤੇਜ਼ ਤੂਫਾਨੀ ਹਵਾਵਾਂ ਔਰ ਜਿਹੜੇ ਆ ਜ਼ਿਆਦਾਤਰ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋਣਗੇ। ਸਭ ਤੋਂ ਪਹਿਲਾਂ ਇਹ ਸਿਸਟਮ ਜਿਹੜੇ ਆ ਮਾਝੇ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ ਔਰ ਆਪਣੇ ਜਿਹੜੇ ਸਰਹੱਦੀ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਮੀਂਹ ਦਿੰਦਾ ਹੋਇਆ ਲਗਭਗ ਪੰਜਾਬ ਹਰਿਆਣੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ ਇਹ ਸਿਸਟਮ 3-4 ਦਿਨ ਐਕਟੀਵੇਟ ਰਹੂਗਾ ਜੀ। ਤੇ 14-15 ਤੱਕ ਤਗੜੇ ਮੀਂਹ ਜਿਹੜੇ ਆ ਇਹ ਸਿਸਟਮ ਜਿਹੜਾ ਦਰਜ ਕਰਾਏਗਾ, ਨਾਲ ਗੜੇਮਾਰੀ ਵੀ ਜਿਹੜਾ ਆ ਦੇ ਸਕਦਾ ਹੈਗਾ। ਜੇਕਰ ਗੱਲ ਕੀਤੀ ਜਾਵੇ ਜੀ 11, 12, 13 ਤਰੀਕ ਤੱਕ, ਯਾਨੀ ਕਿ 12 ਤਰੀਕ ਤੱਕ ਆਪਣੇ ਖਾਸ ਤੌਰ 'ਤੇ ਕੋਈ ਵੱਡੇ ਪੱਧਰ 'ਤੇ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਹਾਲਾਂਕਿ 12 ਤਰੀਕ ਨੂੰ ਸਵੇਰ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ, ਜਿਹੜੇ ਕਿ ਆਉਂਦੇ 48-72 ਘੰਟਿਆਂ ਤੱਕ ਜਿਹੜੇ ਮੀਂਹ ਦਾ ਕਾਰਨ ਬਣੇਗੀ। ਅਤੇ ਫਿਲਹਾਲ ਜੇਕਰ ਹੁਣ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਬਿਲਕੁਲ ਸਾਫ਼ ਹੈ ਜੀ। ਤਾਪਮਾਨ ਦੇ ਵਿੱਚ ਵਾਧਾ ਆਉਣ ਵਾਲੇ 48-72 ਘੰਟੇ ਤੱਕ ਹੋਰ ਵੀ ਦੇਖਿਆ ਜਾਊਗਾ। 11-12 ਤਰੀਕ ਤੱਕ ਤਾਪਮਾਨ ਹੈ ਜਿਹੜਾ 38-40 ਤੱਕ ਜਿਹੜਾ ਜਾ ਸਕਦਾ ਹੈਗਾ ਉਮੀਦ ਦੇ ਮੁਤਾਬਕ। ਅਤੇ ਫਿਲਹਾਲ ਇਹੀ ਸੀਗੀਆਂ ਜੀ ਅਪਡੇਟਸ। 13 ਵਾਲਾ ਸਿਸਟਮ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਕਿ 13 ਨੂੰ ਸਿਸਟਮ ਦਸਤਕ ਦੇਵੇਗਾ ਅਤੇ ਤਕੜੇ ਮੀਂਹ ਜਿਹੜੇ ਆ ਦਰਜ ਕਰਾਏਗਾ। ਸੋ ਜਿਹੜੀ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਹ ਸੀਗੀਆਂ ਜੀ ਅਪਡੇਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।